ਇਹ ਇਹ ਪਾਲਿਸੀ ਜਿਹੜੀ ਅੱਜ ਲਾਂਚ ਕੀਤੀ ਜਾ ਰਹੀ ਹੈ ਇਹ ਆਪਣੇ ਆਪ ਦੇ ਵਿੱਚ ਨਵੀਕਲੀ ਇਸ ਕਰਕੇ ਹੈ ਪਹਿਲਾਂ ਜਿਹੜਾ ਸਾਡੇ ਕੋਲੇ ਜੋ ਸ਼ਿਕਾਇਤਾਂ ਆਈਆਂ ਜਾਂ ਗਰਵੈਂਸਿਸ ਆਏ ਪਬਲਿਕ ਦੇ ਕੋਈ ਵੀ ਸੀਗੇ ਕਿ ਜੀ ਸਾਨੂੰ ਇਹ ਨਹੀਂ ਪਤਾ ਲੱਗਦਾ ਜੀ ਪলিউਸ਼ਨ ਬੋਰਡ ਚ ਕਿੱਥੋਂ ਪਰਮਿਸ਼ਨ ਲਈਏ ਉਹ ਉੱਥੇ ਭੇਜ ਦਿੰਦਾ ਹੈ ਉਹ ਉੱਤਰ ਭੇਜ ਦਿੰਦਾ ਹੈ ਉਹ ਉੱਤਰ ਭੇਜ ਦਿੰਦਾ ਹੈ ਉਹ ਉੱਤਰ ਭੇਜਦਾ ਪਤਾ ਨਹੀਂ ਲੱਗਦਾ ਕੀ ਕਰੀਏ ਇੰਨੇ ਚੱਕਰ ਲੱਗ ਜਾਂਦੇ ਨੇ ਤੇ ਪੈਸਾ ਸਟਕ ਹੋਇਆ ਹੁੰਦਾ ਹੈ ਫਾਈਨਲ ਸਟੇਜ ਤੇ ਅਸਟਰੀ ਹੁੰਦੀ ਹੈ ਤੇ ਵਿਆਜ ਪੈ ਰਿਹਾ ਹੁੰਦਾ ਹੈ ਤੇ ਉਹਦੇ ਨਾਲ ਸਟੇਟ ਦੀ ਜਿਹੜੀ ਗਰੋਥ ਹੈ ਉਹ ਵੀ ਰੁਕਦੀ ਹੈ ਹੁਣ ਇਸ ਮੁਸ਼ਕਿਲ ਤੋਂ निजात ਮਿਲੂਗੀ ਕਈ ਸੇ ਹੀ ਕੁਝ ਸੀਨੀਅਰ ਇੰਜੀਨੀਅਰ ਸਹਿਬਾਨ ਉਹਨਾਂ ਨੂੰ ਇੰਪੈਲੈਂਟ ਕਰ ਰਹੇ ਆ ਪਲੂਸ਼ਨ ਬੋਰਡ ਦੇ ਨਾਲ ਤੁਸੀਂ ਕਿਸੇ ਵੀ ਇੰਜੀਨੀਅਰ ਸਾਹਿਬ ਕੋਲ ਜਾਓ ਜਿਵੇਂ ਨੋਟਰੀ ਪਬਲਿਕ ਹੁੰਦਾ ਕਿਸੇ ਵੀ ਨੋਟਰੀ ਤੋਂ ਕਰਵਾ ਕੇ ਤੁਸੀਂ ਆਪਣਾ ਸਰਟੀਫਾਈਡ ਨੋਟਰੀ ਪਬਲਿਕ ਤੋਂ ਮੋਰਲ ਵਾਕਏ ਤੁਸੀਂ ਆਪਣਾ ਕੰਮ ਜਿਹੜਾ ਕਚੈਰੀਆਂ 'ਚ ਕਰਾ ਸਕਦੇ ਹੋ ਬਿਲਕੁਲ ਉਸੇ ਤਰ੍ਹਾਂ ਹੀ ਤੁਸੀਂ ਕਿਸੇ ਇੰਜੀਨੀਅਰ ਤੋਂ ਪਰਮਿਸ਼ਨ ਲੈ ਕੇ ਆਪਣੀ ਇੰਡਸਟਰੀ ਸ਼ੁਰੂ ਕਰ ਸਕਦੇ ਹੋ ਬਸ਼ਰਤੇ ਕਿ ਉਹ ਇੰਜੀਨੀਅਰ ਜਿਹੜਾ ਹੈ ਉਹ ਗਵਰਨਮੈਂਟ ਵੱਲੋਂ ਸਰਟੀਫਾਈਡ ਹੋਵੇ